ਰੂਪ ਅਨੂਪ ਬਲੋਕ ਕੈ ਭਟ ਭਜੈ ਹੋਏ ਉਦਾਸ।
ਰੂਪ,
ਅਨੂਪ ਬਲੋਕ ਕੈ
ਹਾਂ, ਉਹਨਾਂ ਦਾ ਰੂਪ ਜਿਹੜਾ ਅਨੂਪ ਰੂਪ ਨੂੰ ਦੇਖ ਕੇ
ਭਟ ਭਜੈ ਹੋਏ ਉਦਾਸ।
ਜਿਹੜੇ ਸੂਰਮੇ ਨੇ ਉਹਨਾਂ ਨੂੰ ਸਮਝਾਉਣ ਦੇ ਲਈ ਜਾਂਦੇ ਨੇ, ਉਦਾਸ ਹੋ ਕੇ ਮੁੜੇ ਹੁੰਦੇ ਨੇ, ਉਹ ਨਹੀਂ ਮੰਨਦੇ। ਕਿਹਾ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਹੀ ਹੈ ਚਾਰ ਆਦਮੀ ਨੇ ਸਵਾ ਸਵਾ ਸੌ ਦੇ ਜੱਥੇ ਵਾਲੇ, ਇੱਕ ਨੇ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਗੱਦਾਰੀ ਹੈ, ਪੀਰ ਕੀ ਕਹੂਗਾ ਆਪਾਂ ਨੂੰ। ਨਹੀਂ ਮੰਨੇ ਉਹ ਤਿੰਨੇ, ਬਹੁਤ ਜ਼ੋਰ ਲਾਇਆ, ਸਾਰੀ ਰਾਤ ਕਰਦੇ ਰਹੇ ਗੱਲਬਾਤ। ਉਹ ਕਹਿੰਦੇ ਵੀ ਅਸੀਂ ਤਾਂ ਜਾਣਾ ਹੀ ਜਾਣਾ, ਛੁੱਟੀ ਲੈ ਕੇ ਕਹਿੰਦੇ ਤੇ ਛੁੱਟੀ ਜਾਣਾ ਸੀ ਘਰ ਨੂੰ। ਉਧਰ ਜੰਗ ਦਾ ਪਤਾ ਹੋਇਆ ਵੀ ਆਏ ਨੇ ਬਾਈ ਧਾਰੀ ਆ ਰਹੇ ਨੇ, ਕੱਲ੍ਹ ਨੂੰ ਜੰਗ ਨੂੰ ਜਾਣਾ। ਉਹ ਰਾਤ ਨੂੰ ਕਹਿੰਦੇ ਸੀ ਛੁੱਟੀ ਜਾਣਾ। ਦਸਮ ਪਾਤਸ਼ਾਹ ਨੇ ਕਿਹਾ ਵੀ ਇਹ ਛੁੱਟੀ ਨਾ ਵੀ ਇਹਨਾਂ ਨੂੰ ਦਿੱਤੀ, ਵਿੱਚ ਆਪਣਿਆਂ ਨੂੰ ਮਾਰਨ ਲੱਗ ਗਏ, ਉਹ ਜ਼ਿਆਦਾ ਖਤਰਨਾਕ ਨੇ। ਆਪਣੀ ਫੌਜ ਖੜੇ ਉਹਨਾਂ ਵੱਲ ਹੋ ਗਏ, ਉਹ ਵਿੱਚ ਖੜੇ ਜ਼ਿਆਦਾ ਖਤਰਨਾਕ ਹੁੰਦੇ ਨੇ, ਹਥਿਆਰ ਤਾਂ ਹੋਣਗੇ ਕੋਲ, ਸਾਹਮਣੇ ਤੋਂ ਆਉਣ ਦੋ ਉਹਨਾਂ ਨੂੰ, ਤੇ ਸਾਹਮਣੇ ਤੋਂ ਆਉਣਗੇ ਤਾਂ ਦੁਸ਼ਮਣ ਬਣ ਕੇ ਆਉਣਗੇ। ਪਹਿਲਾਂ ਕਿਹਾ ਵੀ ਤੁਸੀਂ ਹੁਣ ਤਨਖਾਹ ਲੈਂਦੇ ਹੋ ਇੰਨਾ ਚਿਰ ਦੇ, ਭਈ ਤੁਸੀਂ ਜੰਗ ਦੀ ਲੋੜ ਪਈ ਤੁਸੀਂ ਕਹਿੰਦੇ ਮੈਂ ਤੁਹਾਨੂੰ ਜਾਣਾ, ਨਹੀਂ ਜੀ ਅਸੀਂ ਤਾਂ ਜਾਣਾ, ਅਸੀਂ ਤਾਂ ਜਾਣਾ, ਜਾਂ ਨਾ ਹਟਿਓ ਕਹਿੰਦੇ ਚੰਗਾ ਜਾਓ। ਇੱਕ ਕਹਿੰਦਾ ਜੀ ਮੈਂ ਤਾਂ ਜਾਣਾ ਨਹੀਂ। ਉਹ ਕਹਿੰਦੇ ਤੂੰ ਵੀ ਜਾ ਜੇ ਜਾਣਾ, ਨਹੀਂ ਕਹਿੰਦਾ ਮੈਂ ਨਹੀਂ ਜਾਣਾ। ਤੇ ਨਮਕ ਹਰਾਮੀ ਕਰਦਾ ਨਹੀਂ, ਮੈਂ ਨਹੀਂ ਕਰਦਾ। ਨਮਕ ਹਰਾਮੀ ਪੀਰ ਨੂੰ ਅਸੀਂ ਕਿਵੇਂ ਮੂੰਹ ਦਿਖਾਵਾਂਗੇ, ਅਸੀਂ ਨਹੀਂ ਕਰਦੇ। ਉਹ ਚਲੇ ਗਏ। ਦੋ ਘੰਟੇ ਬਾਅਦ ਉਹਨੂੰ ਕਹਿੰਦੇ ਤੁਸੀਂ ਵੀ ਜਾਓ, ਤੂੰ ਵੀ ਜਾ, ਚਲਾ ਜਾ, ਜਾਂ ਪੀਰ ਕੋਲ ਚਲਾ ਜਾ, ਦੱਸ ਦੀ ਜਾ ਕੇ ਅਸੀਂ ਬੜੇ ਖੁਸ਼ ਹਾਂ ਤੇਰੇ ਤੇ, ਤੈਨੂੰ ਨਾਰਾਜ਼ ਨਹੀਂ ਹੈਗੇ, ਨਾ ਤੇਰੇ ਤੇ ਕੋਈ ਸ਼ੱਕ, ਤੂੰ ਪੀਰ ਬੁੱਧੂ ਸ਼ਾਹ ਨੂੰ ਦੱਸ ਦੇ ਜਾ ਕੇ। ਉਹਨੇ ਜਾ ਕੇ ਦੱਸਿਆ ਤਾਂ ਬੁੱਧੂ ਸ਼ਾਹ ਆਇਆ, ਉਹਨੇ ਜਾ ਕੇ ਦੱਸਿਆ ਵੀ ਆਹ ਗੱਲ ਹੋ ਗਈ, ਵੀ ਉਹ ਬੰਦੇ ਭੱਜ ਗਏ। ਉਹ ਰਾਜਾ ਨੂੰ ਇੱਕ ਦੋ ਦਿਨ ਲੱਗੇ ਜਾਣੇ ਸੀ ਤਿਆਰੀ ਕਰਦਿਆਂ ਨੂੰ, ਨਾਲੇ ਉੱਥੋਂ ਚੜ੍ਹ ਕੇ ਆਉਣਾ ਸੀ, ਆਉਂਦੇ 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 ਹੀ ਆਉਂਦੀ ਹੁੰਦੀ ਹੈ ਫੌਜ, ਇਕੱਠਾ ਆਪਣੇ ਇਕੱਠਾ ਕੁੱਠਾ ਕਰਕੇ ਆਉਂਦੇ ਨੇ, ਵਿਆਹ ਤੇ ਗਏ ਹੋਏ ਸੀ ਉੱਥੋਂ ਤਾਂ ਭੀਮ ਚੰਦ। ਤਾਂ ਬੁੱਧੂ ਸ਼ਾਹ ਜੰਗ 'ਚ ਆ ਕੇ ਪਹੁੰਚੇ ਸੀ। ਉਹਨਾਂ ਨੇ ਜਾ ਕੇ ਦੱਸਿਆ ਵੀ ਆਹੋ। ਉਹ ਸਮਝਾਉਣ ਵਾਲਾ ਵੀ ਆਖਰ ਹੱਥ ਖੜੇ ਕਰਤੇ, ਨਹੀਂ ਮੰਨਿਆ।